ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੌਨੀ ਵਾਲਾ ਧਨੌਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ ਇੱਕ ਉਹ ਮੁੰਡਾ ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰਿਆਂ ਨੇ ਰਲ ਕੇ ਮਿਲ ਕੇ, ਹਾਂ ਡੁੱਲੀ ਵੀ ਤੀ।
ਹੈਰੀ,
ਇਹਨਾਂ ਨੇ
ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਹਾਂਜੀ ਹਾਂਜੀ।
ਜਿੰਮ ਵਗੈਰਾ ਇਕੱਠੇ ਕਰਦੇ ਤੇ। ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ, ਬਹੁਤ ਸੋਹਣਾ ਸੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਕਾ ਲੜਾਈ ਦਾ ਕਾਰਨ ਕੀ?
ਨਾ ਜੀ, ਸਾਨੂੰ ਨਹੀਂ ਪਤਾ ਬਸ।
ਪੁੱਛਦਾ ਨਹੀਂ
ਸੀਗਾ?
ਹਾਂਜੀ।
ਕਿੱਥੇ ਸੀਗਾ ਜੀ?
ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ। ਰਜਿੰਦਰਾ ਚੋਂ ਅਮਰ ਚ ਰੱਖਿਆ ਅੱਠ ਦਸ ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਹੋਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਹੈ?
ਮੇਰੇ ਕੋਲ ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਛ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ। ਹਾਂਜੀ, ਕੋਈ ਹੋਰ ਕੋਈ ਰੰਜ ਸੀ ਜੀ, ਇਨਸਾਫ ਮੰਗਦੇ ਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਤੁਸੀਂ ਕੀ ਮੰਗ ਕਰਦੇ ਹੋ? ਕਿ ਉਮਰ ਕਿੰਨੀ ਕੁ ਸੀ ਇਹਦੀ ਮੁੰਡੇ ਦੀ?
ਛੱਬੀ ਸਾਲ ਦੀ ਜੀ, ਪੱਚੀ ਛੱਬੀ ਸਾਲ ਉਮਰ ਆ, ਕੋਈ ਜ਼ਿਆਦਾ ਨਹੀਂ ਸਰ।
ਠੀਕ।
ਹਾਂ, ਮੈਂ ਉਹਦੀ ਭੈਣ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਾਹੀ ਆ।
ਇਹ ਕਦੋਂ ਹੋਇਆ ਅ, ਜਿਹੜਾ ਲੜਾਈ?
ਦਸ ਤਰੀਕ ਨੂੰ।
ਅੱਛਾ ਜੀ, ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਦੱਸਿਆ ਹੋਣਾ?
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ।
ਹੂੰ। ਕੌਣ
ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ। ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ। ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ, ਮੂੰਹ ਬਣਾ ਕੇ ਵਗ ਗਿਆ ਸੀ ਵੀ ਇਹਨੂੰ ਪੁੱਛਦੇ ਨੇ, ਮੈਨੂੰ ਕੋਈ ਨਹੀਂ ਪੁੱਛਦਾ।
ਅੱਛਾ, ਧਨੋਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ, ਇਹ ਉਹ ਜਿੰਮ 'ਚ ਨਾਲ ਹੁੰਦਾ ਸੀ?
ਹਾਂਜੀ।
ਹਾਂ।
ਇਹ ਇਹ ਵੀ ਟ੍ਰੇਨਰ ਸੀਗਾ?
ਚੌਵੀ ਘੰਟੇ ਨਾਲ।
ਨਹੀਂ ਜੀ।
ਨਹੀਂ।
ਇਹ ਕੌਣ ਸੀਗਾ?
ਇਹ ਵੀ ਐਸੀ ਜਿੰਮ ਕਰਦਾ।
ਇਹ ਬਹਿ ਸੀ।
ਅੱਛਾ, ਜਿੰਮ ਕਰਦਾ ਸੀਗਾ। ਤੁਹਾਨੂੰ ਅ, ਕਾਰਨ
ਉਸ ਦਿਨ ਮੈਂ ਮੈਂ ਦੁਕਾਨ ਤੇ ਸੀ, ਮੇਰੇ ਕੋਲੇ ਮੇਰਾ ਭਾਈ ਆਇਆ ਸੀ। ਉਦੋਂ ਉਹ ਠੁੱਲੀ ਵੀ ਆਇਆ ਸੀ, ਉਹਨੂੰ ਲੈ ਕੇ ਗਿਆ ਘੰਟਾ। ਫਿਰ ਉਸ ਤੋਂ ਬਾਅਦ ਮੈंने ਫੋਨ ਕਰਕੇ ਪੁੱਛਿਆ, ਮੈਂ ਕਿਹਾ, ਪ੍ਰੀਤੀ ਤੂੰ ਕਿੱਥੇ ਆ, ਤੂੰ ਚਾਹ ਪੀਣੀ ਆ, ਤੂੰ ਆਇਆ ਕਿਉਂ ਨਹੀਂ? ਕਹਿੰਦਾ ਦੀਦੀ ਮੈਂ ਹੁਣੀ ਆ ਰਿਹਾ। ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ, ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ। ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ, ਉਹਦੇ ਵਿੱਚ ਵਿੱਚ ਉਹਨੇ ਫੋਨ ਕਰਕੇ ਉਹਨਾਂ ਨੂੰ, ਸੋਨੀ ਉਹਨਾਂ ਨੂੰ ਕਿਹਾ ਵੀ ਮੇਰੀ ਸੋ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ ਦੇ।
ਮੇਨ ਕੌਣ ਕੌਣ ਆਰੋਪੀ ਨੇ ਜਿਹੜੇ ਤੁਸੀਂ?
ਸੋਨੀ।
ਸੋਨੀ ਆ, ਬਲਵਿੰਦਰ ਧਨੋਇਆ, ਗੱਜਨ ਹੈ, ਠੀਕ ਹੈ, ਉਹ ਕਹਿੰਦਾ ਬੜੇ ਬੜੇ ਬੰਦੇ ਵੀ ਨੇ, ਸੋਨੀ ਆ, ਗੱਜਣ ਪਹਿਲਵਾਨ ਆ, ਹੈਰੀ ਆ।
ਗੱਜਣ ਪਹਿਲਵਾਨ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ। ਮੇਰਾ ਭਾਈ ਇਸ ਦੁਨੀਆ 'ਚ ਅੱਜ ਰਿਹਾ ਨਹੀਂ।
ਮੈਨੂੰ ਇਨਸਾਫ ਚਾਹੀਦਾ।
ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ?
ਮੇਰੀ ਉਸੇ ਦਿਨ ਹੀ ਗੱਲ ਹੋਈ ਸੀਗੀ।
ਮੁੜ ਕੇ ਕੋਈ ਗੱਲ ਨਹੀਂ?
ਕੋਈ ਗੱਲ ਨਹੀਂ ਮੇਰੀ।
ਸੋਚੋ।
ਕੱਲ ਮੈਂ ਮਿਲਣ ਗਈ ਆ, ਮੇਰੇ ਹਾਲ ਬਹੁਤ ਬੁਰੇ ਸੀਗੇ। ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਫੋਨ ਵੀ ਉਸਦੇ ਕੋਲ ਹੀ ਹੈ।
ਇੱਥੇ ਮੈਂ ਕਹਿੰਦੀ ਆ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਪੁਲਿਸ ਕੰਪਲੇਂਟ ਕਰਾਈ ਹੋਈ ਤੁਸੀਂ?
ਮੇਰਾ ਪੁੱਤਰ ਨੂੰ ਧਨੋਆ ਲੈ ਕੇ ਗਿਆ ਮੇਰੇ ਘਰ ਤੋਂ, ਘਰੋਂ ਲੈ ਕੇ ਗਿਆ, ਇੱਥੋਂ ਲੈ ਕੇ ਗਿਆ, ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ।
ਕੋਈ
ਮੈਂ ਪਿੱਛਾ ਕੀਤਾ, ਮੈਂ ਕਿੱਥੇ ਲੈ ਕੇ ਜਾ ਰਿਹਾ? ਕਹਿੰਦਾ ਜੀ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ, ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ, ਤੂੰ ਬਾਹਰ ਆ ਜਾ।
ਘਰੋਂ ਲੈ ਕੇ ਗਏ ਨੇ ਆਪਣੇ ਇੱਥੇ?
ਮੈਂ ਪਿੱਛੇ ਪਿੱਛੇ ਗਿਆ ਧਨੋਆ, ਮੈਂ ਕਿਹਾ ਧਨੋਏ ਤੂੰ ਘਰ ਤੱਕ ਨਹੀਂ ਆ ਸਕਿਆ। ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ। ਮੈਂ ਕਿਹਾ ਮੇਰਾ ਮੁੰਡਾ ਘਰ ਛੱਡ ਕੇ ਜਾਈਂ। ਕਹਿੰਦਾ ਚੰਗਾ। ਰਾਤ ਨੂੰ ਫੋਨ ਕਰ ਦਿੱਤਾ, ਰਾਤ ਨੂੰ ਫੋਨ ਕੀਤਾ, ਉਹ ਵੀ ਕਿਸੇ ਦੇ ਕੋਲ ਕੀਤਾ, ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ।
ਰਾਤ ਨੂੰ ਨਾਲ ਆਇਆ। ਉਸ ਤੋਂ ਬਾਅਦ ਵੀ
ਜਦ ਅਸੀਂ ਗਏ ਹਸਪਤਾਲ, ਮੁੰਡਾ ਲਹੂ ਲੁਹਾਨ ਸੀਗਾ।
ਨਾਲ ਇੱਥੋਂ ਲੈ ਕੇ ਗਿਆ ਸਾਨੂੰ।
ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕੱਟਿਆ? ਕਹਿੰਦੀ ਹੈ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ। ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਾਈਨ ਹੈਗੇ ਨੇ। ਮੇਰੇ ਨਾਲ ਇਹ ਪਟਿਆਲੇ ਗਏ ਰਜਿੰਦਰਾ ਹਸਪਤਾਲ। ਜਦ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ 'ਚ, ਮੈਨੂੰ ਕਹਿੰਦਾ ਧਨੋਇਆ ਤੇ ਇੱਕ ਮੁੰਡਾ ਇਹਦੇ ਨਾਲ ਸੀਗਾ ਭਾਰੀ ਜਿਹਾ ਰਜਿੰਦਰ, ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਕਟਾਈਓ।
ਕੋਈ ਨਹੀਂ, ਕੋਈ ਨਹੀਂ, ਉੱਥੇ ਹੀ ਬਿਠਾ ਲਓ ਭਾਜੀ, ਉੱਥੇ ਹੀ ਬਿਠਾ ਲਓ।
ਮੈਂ ਕਿਹਾ
ਇਹ ਵੀ ਇਹਦੇ ਇਹ- ਇਹਦੇ ਦੋਸਤ ਹੀ ਸੀ ਤੁਹਾਡੇ ਬੇਟੇ ਦੇ ਸਾਰੇ?
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ।
ਅੱਛਾ।
ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀਗੀ ਮੈਨੂੰ, ਕਹਿੰਦਾ ਆਂਟੀ ਤੇਰੇ, ਇੱਕ ਮਿੰਟ ਇੱਕ ਮਿੰਟ ਮੈਨੂੰ ਗੱਲ ਕਰ ਲੈਣ।
ਭਾਈ ਬਣਾਇਆ ਸੀ ਭਾਈ। ਮੇਰੇ ਉਹ ਬਾਅਦ ਚੋਂ ਵੀ ਦੋ ਮੁੰਡੇ ਆਏ ਸੀ ਮੇਰੇ ਤੋਂ ਪੁੱਛਣ।
ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ।
ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ, ਸੋਹਣਾ ਸੁਨੱਖਾ ਸੀ। ਕਹਿੰਦਾ ਤੈਨੂੰ ਸਾਰੇ ਹੀ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ, ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ? ਉਹ ਮੱਚਦਾ ਸੀਗਾ। ਮੇਰੇ ਬੇਟੇ ਨੂੰ ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ। ਉਸੇ ਨੇ ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੱਕ ਗੱਲ ਹੋ,
ਬੁਲਾਇਆ। ਬਲਵਿੰਦਰ ਧਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ, ਪ੍ਰੀਤੀ ਨੂੰ ਮਾਰ ਦੋ, ਪ੍ਰੀਤੀ ਨੂੰ ਮਾਰ ਦੋ।
ਹਾਂ,
ਮੇਨ ਬੰਦਾ ਇਹਨੂੰ ਫੜਿਆ ਜਾਵੇ ਸਰ। ਗੱਜਣ ਗੱਜਣ ਹੈ,
ਸਾਰੇ ਫੜੇ, ਫੜੋ ਸਾਰਿਆਂ ਨੂੰ।
ਠੀਕ ਹੈ ਜੀ,
ਗੱਜਣ ਪਹਿਲਵਾਨ ਹੈਗਾ ਵਾ, ਸੋਨੀ ਹੈਗਾ, ਬਲਵਿੰਦਰ ਧਨੋਇਆ ਹੈ, ਹੈਰੀ ਹੈ ਔਰ ਸਿਕੰਦਰ ਹੈ, ਰਜਿੰਦਰ ਹੈ।
ਅਣਪਛਾਤੇ।
ਠੀਕ ਹੈ ਜੀ, ਠੀਕ ਹੈ ਮੈਮ,
ਅਣਪਛਾਤੇ ਬੰਦੇ। ਮੈਂ ਸਾਨੂੰ ਖਤਰਾ ਹੈ, ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ। ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ, ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲਾਏ।
ਕੱਲ ਮੇਰੇ ਭਾਈ ਦੇ ਪਿੱਛੇ ਗੱਡੀ ਲਾਈ ਸੀ ਮੁੰਡਿਆਂ ਨੇ,
ਹਾਂਜੀ,
ਠੀਕ ਠੀਕ
ਮਸਾਂ ਆਏ ਨੇ ਉਹ ਰਾਤ ਨੂੰ, ਗੱਡੀ ਉਹਨਾਂ ਨੇ ਹਸਪੀਟਲ 'ਚੋਂ ਪਿੱਛੇ ਲਾ ਲਈ ਸੀਗੀ।
ਅਜੇ ਤੱਕ ਕੋਈ ਬੰਦਾ ਨਹੀਂ ਚੱਕਿਆ ਇਹਨਾਂ ਨੇ।
ਠੀਕ ਹੈ। ਪੁਲਿਸ ਨਾਲ।